ਆਉਣੀ ਪਈ ਆ। ਪਿਛਲੀ ਵਾਰੀ 20 23 'ਚ ਵੀ ਲੋਕ ਨਹੀਂ ਨਿਕਲੇ, BSF ਫੌਜ ਮੰਗਾ ਕੇ ਤੇ ਮੁੜ ਕੇ ਲੋਕ ਕੱਢੇ। ਨਿਕਲਦਾ ਘਰੋਂ ਕੌਣ ਆ?
ਫੌਜ ਤਾਂ ਚਲੋ ਮੰਗਾਈ ਨਾ, ਜੇ ਇਹੋ ਹੀ ਅਗਰ ਬੋਟ ਦਾ ਕੋਈ ਪ੍ਰਬੰਧ ਹੋਈ, ਇੱਥੇ ਬੋਟ ਦਾ ਕੁਛ ਵੀ ਨਹੀਂ ਹੈਗਾ, ਉਹ ਵਿਚਾਰੇ ਘਰਾਂ ਦੇ ਵਿੱਚ ਬੈਠੇ ਕਿਵੇਂ, ਉਹਨਾਂ ਦਾ ਕੀ ਹੋਊਗਾ?
ਦੇਖੋ, ਬੜੇ ਦਿਨਾਂ ਤੋਂ ਮੈਂ ਕਹਿ ਰਿਹਾ, 15 ਤਰੀਕ ਤੋਂ ਪਾਣੀ ਆਇਆ ਵੀ ਪਾਣੀ ਵੱਧ ਰਿਹਾ, ਠੀਕ ਹੈ ਨਾ? ਹੁਣ ਬੇੜੀਆਂ ਸਾਨੂੰ ਫੌਜ ਮੰਗਾਉਣੀ ਪਈ ਆ। ਪਿਛਲੀ ਵਾਰੀ 20 23 'ਚ ਵੀ ਲੋਕ ਨਹੀਂ ਨਿਕਲੇ, BSF ਫੌਜ ਮੰਗਾ ਕੇ ਤੇ ਮੁੜ ਕੇ ਲੋਕ ਕੱਢੇ। ਨਿਕਲਦਾ ਘਰੋਂ ਕੌਣ ਆ?
ਫੌਜ ਤਾਂ ਚਲੋ ਮੰਗਾਈ ਨਾ, ਜੇ ਇਹੋ ਹੀ ਅਗਰ ਬੋਟ ਦਾ ਕੋਈ ਪ੍ਰਬੰਧ ਹੋ ਜਾਂਦਾ ਤੇ ਉੱਥੇ ਕੋਈ ਨਾ ਕੋਈ ਖਾਣ ਵਾਸਤੇ, ਕੋਈ ਦਵਾਈ ਵਾਸਤੇ ਜਾਂ ਉਹਨਾਂ ਦਾ ਕੋਈ ਰੈਸਕਿਊ ਉਹਨਾਂ ਨੂੰ ਕੀਤਾ ਜਾਵੇ।
ਦੇਖੋ, ਰੈਸਕਿਊ ਕਰਨ ਲਈ ਬੋਟਸ ਦਾ ਪ੍ਰਬੰਧ ਆ, ਠੀਕ ਆ ਜੀ। ਤੁਹਾਡੇ ਹੀ ਗੁਰਦੁਆਰੇ ਦੇ ਵਿੱਚ ਲੰਗਰ ਦਾ ਪ੍ਰਬੰਧ ਆ, ਰਹਿਣ ਦਾ ਪ੍ਰਬੰਧ ਆ।
ਬੋਟਸ ਐਮਐਲਏ ਸਾਹਿਬ, ਬੋਟਸ ਸੰਸਥਾਵਾਂ ਵੱਲੋਂ ਹੀ ਆ, ਸਰਕਾਰੀ ਬੋਟਸ ਉੱਥੇ ਕੋਈ ਚੱਲ ਹੀ ਨਹੀਂ ਰਹੀ ਜੀ।
ਫੌਜ ਆਈ ਬੈਠੀ ਹੈ ਜੀ।
ਫੌਜ ਤਾਂ ਅੱਜ ਆਈ ਆ, ਪਾਣੀ ਆਏ ਨੂੰ ਕਿੰਨੇ ਦਿਨ ਹੋ ਗਏ ਇਹ ਵੀ ਦੇਖੋ ਨਾ।
ਤੇ ਤੁਸੀਂ ਨਿਕਲਣ ਨੂੰ ਕਿਹੜੇ ਤਿਆਰ ਸੀ?
ਅਸੀਂ ਨਿਕਲਣ ਨੂੰ ਕਹਿ ਨਹੀਂ, ਪਰ ਤੁਸੀਂ ਜਿਹੜੀ ਗੱਲ ਕਹਿ ਰਹੇ ਜੀ ਬੋਟਸ ਆਈ ਆ, ਉਹ ਗੱਲ ਵੱਖਰੀ ਹੈ ਜੀ।
ਹੁਣ ਬਹਿਸ ਨਾ ਕਰੋ, ਮੈਂ 23 'ਚ ਵੀ ਇੱਥੇ ਹੀ ਸੀਗਾ, ਕੋਈ ਬੰਦਾ ਨਿਕਲਣ ਨੂੰ ਤਿਆਰ ਸੀ?
ਤੁਸੀਂ ਇਹ ਗੱਲ ਕਹਿ ਰਹੇ ਜੀ ਬੋਟਸ ਆਈ, ਤੁਸੀਂ ਇਹ ਗੱਲ
ਯਾਰ ਤੂੰ ਗੁਰਦੁਆਰੇ ਵੱਲ ਮੂੰਹ ਕਰਕੇ ਕਹਦੇ ਵੀ ਕੋਈ ਨਿਕਲਣ ਨੂੰ ਤਿਆਰ ਸੀ।
ਤੁਸੀਂ ਇੱਥੇ ਬਹਿਸਣ ਆਏ ਜੇ ਸਾਹਿਬ ਬਹਾਦਰ?
ਆਖਦੇ ਹੋ ਸਰਕਾਰੀ ਇਤਿਹਾਸ ਤੋਂ।
ਤੇ ਸਾਹਿਬ ਬਹਾਦਰ, ਤੁਸੀਂ ਵੀਡੀਓ ਬਣਾਉਣ ਲਈ ਆਏ ਹੋ? ਜਿਹੜੀ ਸੱਚ ਦੀ ਗੱਲ ਕਰੋ ਨਾ,
ਬਿਲਕੁਲ ਨਹੀਂ ਬਣਾਵਾਂਗੇ, ਤੁਸੀਂ ਇੱਥੋਂ ਹੋ
ਨਹੀਂ, ਸੱਚ ਦੀ ਗੱਲ ਤਾਂ
ਸੱਚ
ਕੇ ਮੁੜ ਜਾਂਦੇ, ਹੋਰ ਅਸੀਂ ਕੀ
ਇਹੋ ਨਾ,
ਦੀ ਗੱਲ ਕਰੋ, ਗੱਲ
ਕਰਾਂਗੇ? ਤੁਹਾਡੀ
ਮਸਲਾ ਵੀ ਇਹ ਆ ਵੀ
ਆਪਾਂ ਸੱਚ ਦੀ ਕਰੀਏ।
ਵੀਡੀਓ ਬਣਾਵਾਂਗੇ, ਹੋਰ ਕੀ ਕਰਾਂਗੇ?
ਕੋਈ ਇਹਨਾਂ ਨੂੰ ਕੋਈ ਸਹੂਲਤ ਦਿਓ ਸਾਨੂੰ ਕੋਈ ਨਾ ਕੋਈ।
ਕੌਣ ਵੀਡੀਓ ਕੌਣ ਬਣਾਉਂਦਾ? ਵੀਡੀਓ ਤਾਂ ਤੁਸੀਂ ਬਣਾ ਰਹੇ ਹੋ।
ਅਸੀਂ ਤੇ ਬਣਾਉਣੀ ਹੈ ਸਾਹਿਬ, ਕੀ ਸਾਨੂੰ ਸਹੂਲਤ ਦਿੱਤੀ ਤੁਸੀਂ?
ਮੈਂ ਕਿਹਾ ਗੁਰੂ ਘਰ ਵੱਲ ਮੂੰਹ ਕਰੋ ਜਾਂ ਮੈਂ ਕਰਦਾ।
ਤੁਸੀਂ ਸਪੈਸ਼ਲ ਇਹ ਕੰਟਰੋਵਰਸੀ ਪੈਦਾ ਕਰਨ ਲਈ
ਆਪਾਂ ਇੱਕ ਗੱਲ ਨੂੰ
ਕੰਟਰੋਵਰਸੀ ਨਹੀਂ, ਆਪਣਾ ਇੱਕ
ਨਹੀਂ, ਤੁਸੀਂ
ਗੱਲ ਹੀ ਨਿਬੇੜ ਦਿੰਦੇ ਆ ਵੀ
ਮਿੰਟ ਵੀਰ ਜੀ, ਅਸੀਂ
ਉਹ ਆਏ
ਅਸੀਂ ਲੋਕਾਂ
ਇਹ ਗੱਲ ਆਣੇ ਵੀ
ਆਏ ਨਾ,
ਨੂੰ ਕਿਹਾ ਨਿਕਲੋ ਨਿਕਲੋ ਨਿਕਲੋ,
ਸੁਵਿਧਾ ਇੱਥੇ ਕੋਈ ਨਾ ਕੋਈ ਦਿਓ ਸਾਨੂੰ।
ਤੁਸੀਂ ਕੰਟਰੋਵਰਸੀ ਪੈਦਾ ਕਰਨ ਲਈ
ਤੁਸੀਂ ਆਉਂਦੇ ਜੇ
ਗੱਡੀ ਮੇਰੀ ਇੱਥੇ ਪਲਟ ਗਈ।
ਦੁਬਾਰਾ ਕਰ ਰਿਹਾ।
ਮੰਨ ਲਓ ਤੁਸੀਂ ਕੱਲ ਵੀ ਇੱਥੋਂ ਕੇ ਗਏ ਜੇ,
ਸਰ, ਨਹੀਂ ਨਿਕਲਦਾ ਘਰੋਂ, ਨਹੀਂ ਕੋਈ ਨਿਕਲਦਾ।
ਦੱਸੋ ਫਿਰ
ਠੀਕ ਆ,
ਘਰ ਨਹੀਂ ਜੀ
ਝੂਠ ਕੇ ਫਿਰ ਇਹ ਗੱਲ
ਤੁਸੀਂ 2 ਦਿਨ ਪਹਿਲਾਂ ਵੀ
ਛੱਡਦੇ,
ਨਾ ਨਾ ਕਰੋ।
ਆਏ ਜੇ,
ਘਰ ਨਹੀਂ ਛੱਡ ਕੇ ਕੋਈ ਵੀ
ਅਸੀਂ ਨਹੀਂ ਆਉਣਾ ਚਾਹੀਦਾ,
ਆਉਂਦਾ ਕੀ
ਆਪਦਾ ਆਉਂਦਾ।
ਆ ਯਾਰ ਲੀਡ ਕਰ
ਜੇ ਆਉਂਦੇ ਜੇ ਕੋਈ ਨਾ ਕੋਈ ਸਾਨੂੰ ਦਿਓ।
ਨਹੀਂ ਆਉਣਾ ਨਹੀਂ ਚਾਹੀਦਾ।
ਅਸੀਂ ਆਣੇ ਵੀ ਜੇ ਆਏ ਜੇ ਕੋਈ ਨਾ ਕੋਈ ਦੇ ਕੇ ਜਾਓ ਨਾ।
ਆ ਤੁਹਾਡੇ ਸਾਹਮਣੇ ਹੀ ਆ। ਮੈਂ ਕਿਹਾ ਕਰੋ ਗੁਰੂ ਘਰ
ਨਹੀਂ ਛੱਡ ਕੇ ਕੋਈ ਵੀ ਨਿਕਲਦਾ।
ਕੋਈ ਕੋਈ
ਜਦ ਕੋਈ ਨਿਕਲਣ ਨੂੰ ਨਹੀਂ ਤਿਆਰ ਤੇ ਕਰਾਂਗੇ ਕੀ?
ਐਮਐਲਏ ਸਾਹਿਬ ਕਰਨਾ ਗੁਰਦੁਆਰੇ ਨੂੰ ਮੂੰਹ ਸਾਰਾ ਕੁਝ ਆਇਆ, ਆਉਂਦੇ ਹੀ ਜੇ ਨਾ, ਮਤਲਬ ਗੱਲ ਤਾਂ ਉਹ ਨਾ ਵੀ ਅਸੀਂ ਆਣੇ ਵੀ ਕੋਈ ਦਾਣੇ ਦਾ, ਕੋਈ ਚਾਰੇ ਦਾ, ਕੋਈ ਹੁਣ ਇੱਧਰਲੇ ਲੋਕ ਆ, ਉਹਨਾਂ ਨੂੰ ਕੋਈ ਨਾ ਕੋਈ ਦਈਏ ਨਾ।
ਉਹ ਡਰਦੇ ਨਹੀਂ ਨਿਕਲਦੇ ਜੀ, ਚੋਰੀਆਂ ਉੱਥੋਂ ਨਹੀਂ ਨਿਕਲਦੇ ਕੋਈ ਵੀ ਆਪਦੇ ਘਰਾਂ ਚੋਂ ਨਹੀਂ ਨਿਕਲਦੇ।
ਫਾਲਤੂ ਵੇਖੋ, ਲੋੜ ਤੁਹਾਨੂੰ ਵੀ ਆ।
ਸਾਡੇ ਸਰਪੰਚ ਨੂੰ ਆਪੇ ਲਿਸਟ ਬਣਾ ਕੇ ਦੇ ਦਿੰਦਾ ਉਹ, ਜਿਹੜਾ ਸਰਪੰਚ ਬਣਾ ਕੇ ਲਿਸਟ
ਹੁਣ ਇੱਕ ਇੱਕ ਘਰ ਨੂੰ ਅਗਨ ਬੋਟ ਤਾਂ ਦਿੱਤਾ ਨਹੀਂ ਜਾ ਸਕਦਾ ਜੀ।
ਬਿਲਕੁਲ ਜੀ, ਇੱਕ ਇੱਕ ਘਰ ਨੂੰ ਨਹੀਂ ਦਿੱਤਾ
ਦਊਗਾ ਉਹੀ ਆਊਗਾ।
ਨਹੀਂ, ਇੱਕ ਇੱਕ ਘਰ ਨੂੰ ਦੇਣ ਵਾਸਤੇ ਤਾਂ
ਜਾ ਸਕਦਾ, ਪਰ ਇਲਾਕੇ ਨੂੰ ਤਾਂ ਆਪਾਂ ਦੇ ਹੀ ਸਕਦੇ ਹਾਂ। ਇਲਾਕੇ ਨੂੰ ਤਾਂ ਦੇ ਦਿਓ ਨਾ। ਉੱਥੇ ਕਿੰਨੇ ਪਿੰਡਾਂ, ਘੱਟ ਤੋਂ ਘੱਟ 6 ਤੋਂ 7 ਪਿੰਡਾਂ ਦਾ ਉੱਥੇ ਹੈੱਡ ਬਣਿਆ ਆ।
ਮੈਂ ਕਹਿੰਦਾ ਜੀ ਕੱਢ ਰਹੇ ਹਾਂ ਅਸੀਂ, ਔਰ ਅਸੀਂ ਪਿਛਲੇ 15 ਤਰੀਕ ਤੋਂ ਲੱਗੇ ਹੋਏ ਆ, ਕੋਈ ਸਾਡੇ ਆਖੇ ਨਹੀਂ ਲੱਗਦਾ। ਜੇ ਕੋਈ ਆਖੇ ਨਹੀਂ ਲੱਗੂਗਾ ਤਾਂ ਉਹਨੂੰ ਬਦੋ ਬਦੀ ਕਿਵੇਂ ਕਰ ਲਾਂਗੇ?
ਘਰ ਛੱਡ ਕੇ ਨਹੀਂ ਸਰ ਆਉਂਦੇ ਕੋਈ ਵੀ,
ਸਰ ਮੈਂ ਉਹੀ ਗੱਲ ਕਰ ਰਿਹਾ,
ਘਰ ਛੱਡ ਕੇ ਨਹੀਂ ਨਿਕਲਦੇ, ਡਰਦੇ ਨਹੀਂ ਨਿਕਲਦੇ, ਚੋਰੀਆਂ ਹੋ ਜਾਂਦੀਆਂ ਇਸ ਕਰਕੇ ਘਰੋਂ ਨਹੀਂ ਨਿਕਲਦੇ।
ਉਹੀ ਗੱਲ ਕਰ ਰਿਹਾ ਜੀ। ਬਿਲਕੁਲ ਜੀ, ਉਹ ਕਿਹੜਾ ਬਾਹਰੋਂ ਆਉਂਦੇ, ਆਪਣੇ ਬੰਦੇ ਆ।
ਯਾਰ ਆਪਾਂ ਲੇਡੀਜ਼ ਨੂੰ ਤਾਂ ਬਜ਼ੁਰਗਾਂ ਨੂੰ ਤਾਂ ਕੱਢ ਸਕਦੇ ਹਾਂ, ਬੱਚਿਆਂ ਨੂੰ ਕੱਢ ਸਕਦੇ ਹਾਂ।
ਹਾਂਜੀ, ਆਪਣੇ ਹੀ ਬੰਦੇ ਜੀ।
ਇਸ ਤੋਂ ਇਲਾਵਾ ਤੁਹਾਨੂੰ ਕਿਸੇ ਹੋਰ ਚੀਜ਼ ਦੀ ਸਮੱਸਿਆ ਆ ਰਹੀ ਹੈ ਕੱਢਣ ਕਢਾਉਣ
ਬੰਦੇ ਇੱਕ ਦੋ ਘਰੇ ਰਹਿ ਜਾਣ, ਕੋਈ ਗੱਲ ਨਹੀਂ।
ਕੋਈ ਸਮੱਸਿਆ ਨਹੀਂ ਜੀ।
ਤੋਂ ਇਲਾਵਾ, ਉਹ ਦੱਸੋ ਤੁਸੀਂ ਆਪਦੀ।
ਮੈਂ ਤੁਹਾਨੂੰ ਦੱਸਦਾ ਜੀ, ਇੱਥੇ ਜਿਹੜਾ ਸਰਪੰਚ ਆ
ਕੋਈ ਦੱਸਿਆ ਨਹੀਂ ਵੀ ਚਾਰਾ ਚਾਹੀਦਾ।
ਮੰਗ ਤਾਂ ਦੱਸਣੇ ਹੀ ਆ ਵੀ ਸਾਨੂੰ ਉੱਥੇ
ਉਹਦੀ ਜ਼ਿੰਮੇਵਾਰੀ ਲਾਈ ਆ।
ਹਾਂ,
ਮੰਗਾਂ ਤਾਂ ਅਸੀਂ ਦੱਸਣ ਡਏ ਆ, ਮੰਗਾਂ ਤਾਂ।
ਸਰਪੰਚ ਸਾਹਿਬ ਲਿਖ ਕੇ ਦੇਣ, ਨਾਲੇ ਸਰਪੰਚ ਸਾਹਿਬ ਕੋਈ ਸਾਡੀ ਪਾਰਟੀ ਦੇ ਨਹੀਂਗੇ। ਅਸੀਂ ਸਾਰੇ ਸਰਪੰਚਾਂ ਤੇ ਵਿਸ਼ਵਾਸ ਕਰਦੇ ਆ, ਗੁਰੂ ਸਾਹਿਬ ਵੇਖਦੇ ਆ। ਤੁਹਾਡੇ ਸਰਪੰਚ ਕੋਲ ਫੁੱਲ ਪਾਵਰ ਆ, ਠੀਕ ਆ ਨਾ ਜੀ? ਦੂਜੀ ਗੱਲ, ਉਹ ਆਮ ਆਦਮੀ ਪਾਰਟੀ ਦਾ ਸਰਪੰਚ ਨਹੀਂਗਾ, ਫੇਰ ਵੀ ਲੰਗਰ ਚੱਲ ਰਿਹਾ, ਸਰਕਾਰ ਵੱਲੋਂ ਸਭ ਕੁਝ ਚੱਲ ਰਿਹਾ, ਸਾਰਾ ਪ੍ਰਬੰਧ ਆ,
ਕੋਈ ਸਾਨੂੰ ਪੱਠਿਆਂ ਪੁੱਠਿਆਂ ਦਾ ਕੋਈ ਚਾਰਾ।
ਸਭ ਕੁਝ। ਦੇਖੋ ਤੁਸੀਂ, ਮੈਂ ਕਹਿੰਦਾ ਜੀ ਤੁਸੀਂ, ਮੈਂ ਉਹੀ ਗੱਲ ਕਰ ਰਿਹਾ ਵੀ ਪਟਵਾਰੀ
ਲੰਗਰ ਭੁੱਲਰ ਸਾਹਿਬ, ਲੰਗਰ ਸਰਕਾਰ ਵੱਲੋਂ ਨਹੀਂ ਚੱਲ ਰਿਹਾ, ਲੰਗਰ ਪਿੰਡ ਦੇ ਸਹਿਯੋਗ ਨਾਲ ਚੱਲ ਰਿਹਾ।
ਸਰਕਾਰ ਕਮਾ ਨਹੀਂ ਰਿਹਾ ਜੀ, ਉੱਥੇ ਸਰਕਾਰ ਦੇ ਸਾਰੇ ਅਫਸਰ ਬੈਠੇ, ਮੇਰੇ ਨਾਲ ਚੱਲੋ।
ਤੁਸੀਂ ਗੱਲ ਨੂੰ ਘੁਮਾਓ ਨਾ। ਬਿਲਕੁਲ ਜੀ, ਸਰਕਾਰ ਦੇ ਅਫਸਰ ਹੀ ਬੈਠੇ ਆ, ਪਰ ਜਿਹੜਾ ਲੰਗਰ ਚੱਲ ਰਿਹਾ ਲੰਗਰ ਪਿੰਡ ਦੇ ਸਹਿਯੋਗ ਨਾਲ ਚੱਲ ਰਿਹਾ।
ਕਿਉਂ ਨਾ ਨਾ ਲੰਗਰ ਦਾ ਸਮਾਨ ਸਾਰਾ ਪ੍ਰਬੰਧ ਸਰਕਾਰ ਨੇ ਕਰਕੇ ਦਿੱਤਾ,
ਚਲੋ ਮੋੜੋ।
ਸਰਕਾਰ ਨੇ ਕਰਕੇ ਦਿੱਤਾ ਜੀ।
ਫੀਡ ਘਰਾਂ ਤੱਕ ਪਹੁੰਚ ਰਹੀ ਆ, ਪੱਠਾ ਪਹੁੰਚ ਰਿਹਾ, ਸਭ ਕੁਝ ਪਹੁੰਚ ਰਿਹਾ।
ਗੱਲ ਵੱਡੀ ਸਿੰਘ ਸਾਹਿਬ ਇਹ ਆ ਵੀ ਆਪਾਂ ਮੁਸੀਬਤ 'ਚ ਘਿਰੇ ਆ ਸਾਰੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਐਮਐਲਏ ਸਾਹਿਬ ਦਾ ਜਿਹੜੀ ਡਿਊਟੀ ਹੈ ਨਾ, ਉਹ ਡਿਊਟੀ ਹੁੰਦੀ ਪ੍ਰਸ਼ਾਸਨ ਨੂੰ ਨਾਲ ਲੈ ਕੇ।
ਮੇਰਾ ਕੰਮ ਆ, ਤੁਹਾਡਾ ਪਟਵਾਰੀ ਤੁਹਾਡੇ ਆਖੇ ਨਹੀਂ ਲੱਗਦਾ, ਤੁਹਾਡੀ ਲਿਸਟ ਨਹੀਂ ਲੈਂਦਾ।
ਪ੍ਰਸ਼ਾਸਨ ਨੂੰ ਕੰਮ।
ਉਹਨੂੰ ਪਟਵਾਰੀ ਨੂੰ ਇੱਥੇ ਸੱਦਣਾ ਕਹਿਣਾ। ਤਹਿਸੀਲਦਾਰ ਤੁਹਾਡੇ ਸ਼ੈੱਡ ਥੱਲੇ ਬੈਠਾ ਹੈ। ਹੋਰ ਕੋਈ ਪਿੰਡ ਹੋਵੇ ਮੈਂ ਮੰਨ ਲਵਾਂ, ਤੁਹਾਡੇ ਸ਼ੈੱਡ ਥੱਲੇ ਤਹਿਸੀਲਦਾਰ ਬੈਠਾ, ਤੁਹਾਡੇ ਸ਼ੈੱਡ ਥੱਲੇ ਐਫਸੀਆਈ ਵਾਲੇ ਬੈਠੇ ਆ, ਹਨਾ, ਤੁਹਾਡੇ ਸ਼ੈੱਡ ਥੱਲੇ ਡਾਕਟਰ ਬੈਠੇ ਆ।
ਹਾਂ, ਜਿਹੜਾ ਕਹਿਣਾ ਨਹੀਂ ਮੰਨਦਾ ਉਹ ਦੱਸੋ ਵੀ ਭਾਈ ਆਹ
ਹਾਂ, ਪਾਸੇ ਪਿੰਡ ਵਾਲਾ ਤਾਂ ਕਹਿ ਸਕਦਾ ਹਨਾ। ਹਾਂ, ਤੁਸੀਂ ਮੇਰੇ ਨਾਲ ਚੱਲੋ।
ਕੀਤੀ ਤੁਹਾਨੂੰ ਵੀ ਅਗਨ ਬੋਰਡ ਹੋਣ ਉਹਨਾਂ ਪਿੰਡਾਂ ਦੇ ਵਿੱਚ, ਹੁਣ ਉਹ ਉਹਨਾਂ ਬੋਰਡ ਦਾ ਕਰਵਾਓ ਹੁਣ।
ਸਰ, ਉਹਨਾਂ ਦਾ ਕਰ ਰਹੇ ਹਾਂ ਜੀ ਅਸੀਂ ਉਹਨਾਂ ਪਿੰਡਾਂ ਦੀ ਸਾਡੀ।